Peera Fakira Di Nagri channel ਤੇ ਅੱਜ ਇੱਕ ਬੜੀ ਪਿਆਰੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਅੱਜ ਦੀ ਵੀਡੀਓ ਹੈ ਜਿਸ ਨਾਲ ਪੀਰ ਹਨ ਉਸ ਵਿੱਚ ਹੁੰਦੇ ਨੇ ਇਹ ਪੰਜ ਗੁਣ। ਲੇਕਿਨ ਗੱਲ ਇਹ ਹੈ ਕਿ ਉਹ ਪੰਜ ਗੁਣ ਪੀਰਾਂ ਦੀ ਕਿਰਪਾ ਨਾਲ ਮਿਲਦੇ ਨੇ। ਲੇਕਿਨ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਦੇ ਲਈ ਇਹ ਵੀਡੀਓ ਬਹੁਤ ਖਾਸ ਹੈ ਜਿਹੜੇ ਕਿ ਪੀਰਾਂ ਦੀ ਇਬਾਦਤ ਕਰਦੇ ਨੇ, ਜਿਹੜੇ ਕਿ ਪੀਰਾਂ ਦਾ ਚਿਰਾਗ ਕਰਦੇ ਨੇ, ਪੀਰਾਂ ਦੀ ਇਬਾਦਤ ਕਰਦੇ ਨੇ। ਲੇਕਿਨ ਇਹ ਜਿਹੜੇ ਪੰਜ ਗੁਣਾਂ ਦੀ ਮੈਂ ਗੱਲ ਕਰਨ ਜਾ ਰਿਹਾ ਤੁਹਾਡੇ ਨਾਲ, ਜਾਂ ਕਿ ਉਹ ਲੋਕ ਜਿਨ੍ਹਾਂ ਤੇ ਪੀਰਾਂ ਦਾ ਪਹਿਰਾ ਹੁੰਦਾ ਹੈ, ਲੇਕਿਨ ਇਹ ਗੁਣ ਜਾਂ ਪੀਰਾਂ ਦਾ ਪਹਿਰਾ ਬਹੁਤ ਸੌਖਾ ਨਹੀਂ ਮਿਲ ਸਕਦਾ, ਕਿਉਂਕਿ ਸਭ ਤੋਂ ਪਹਿਲਾਂ ਬਹੁਤ ਲੋਕ ਆ ਜੋ ਪੀਰਾਂ ਦਾ ਚਿਰਾਗ ਵੀ ਕਰਦੇ ਆ, ਪੀਰਾਂ ਦੀਆਂ ਨਿਆਜ਼ਾਂ ਵੀ ਦਿੰਦੇ ਆ, ਧੂਫ ਅਗਰਬੱਤੀ ਵੀ ਲਾਉਂਦੇ ਆ, ਪੀਰਾਂ ਦੇ ਦਰਬਾਰ 'ਤੇ ਵੀ ਜਾਂਦੇ ਆ, ਪਰ ਉਹ ਬਿਰਲੇ ਬਿਰਲੇ ਲੋਕ ਹੋਇਆ ਕਰਦੇ ਨੇ ਜਿਹੜੇ ਨੇਕ ਨੀਤੀ ਦੇ ਨਾਲ, ਜਿਹੜੇ ਦਿਲੋਂ ਇਬਾਦਤ ਕਰਦੇ ਨੇ। ਜ਼ਿਆਦਾ ਲੋਕ ਇੱਦਾਂ ਦੇ ਨੇ ਫੋਰਮੈਲਿਟੀ ਪੂਰੀ ਕਰਨ ਵਾਲੇ, ਜਿਨ੍ਹਾਂ ਨੂੰ ਇਹ ਹੁੰਦਾ ਕਿ ਦਬਦਬ ਜਾ ਕੇ ਚਿਰਾਗ ਕੀਤਾ, ਚਿਰਾਗ ਕਰਕੇ ਧੂਫ ਅਗਰਬੱਤੀ ਲਾਈ, ਜੇ ਜੇਠਾ ਵੀਰਵਾਰ ਹੈ ਤਾਂ ਨਿਆਜ਼ ਦਿੱਤੀ, ਨਿਆਜ਼ ਵੰਡ ਦਿੱਤੀ। ਇਹ ਕੁਛ ਗੱਲਾਂ ਹੋਰ ਹੈ। ਪੀਰਾਂ ਦੀ ਇਬਾਦਤ ਜਿਹੜੇ ਦਿਲੋਂ ਕਰਦੇ ਨੇ, ਜਿਹੜੇ ਕੁਛ ਲੋਕ ਪੀਰਾਂ ਦੇ ਦਰਬਾਰ 'ਤੇ ਸੁੱਖਣਾ ਸੁੱਖਣ ਲਈ ਜਾਂਦੇ, ਮੇਰੀ ਆਹ ਮੁਰਾਦ ਪੂਰੀ ਹੋ ਜਾਵੇ, ਮੇਰੀ ਆਹ ਮੁਰਾਦ ਪੂਰੀ ਹੋ ਜਾਵੇ। ਲੇਕਿਨ ਜਿਹੜੇ ਇਬਾਦਤ ਕਰਦੇ ਨੇ ਉਹ ਸਾਰਾ ਕੁਝ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਮਾਰਦੇ, ਉਹਨਾਂ ਨੂੰ ਕੁਛ ਮੰਗਣ ਦੀ ਤਮੰਨਾ ਨਹੀਂ ਹੁੰਦੀ। ਉਹ ਨੇਕ ਨੀਤੀ ਦੇ ਨਾਲ ਪੀਰਾਂ ਦੀ ਇਬਾਦਤ ਕਰਦੇ ਨੇ, ਕਿਉਂਕਿ ਪੀਰਾਂ ਦਾ ਚਿਰਾਗ ਜਗਾਉਣਾ, ਬੈਠਣਾ, ਇਬਾਦਤ ਕਰਨੀ, ਉਹ ਇਬਾਦਤ ਜਿਹੜੀ ਇੱਕ ਮਨ ਚਿੱਤ ਹੋ ਕੇ ਪੀਰਾਂ ਦੇ ਦਰ ਘਰ ਦੇ ਵਿੱਚ ਬੈਠ ਕੇ ਜਾਂ ਆਪਣੇ ਘਰ ਦੇ ਵਿੱਚ ਬੈਠ ਕੇ ਵੀ ਹੋ ਸਕਦੀ ਹੈ। ਇਹ ਜ਼ਰੂਰੀ ਨਹੀਂ ਕਿ ਆਪਾਂ ਨੂੰ ਕਿਸੇ ਦਰਬਾਰ 'ਤੇ ਜਾਣ ਦੀ ਜ਼ਰੂਰਤ ਹੈ। ਲੇਕਿਨ ਨੇਕ ਨੀਤੀ ਦੇ ਨਾਲ ਜਿਹੜੇ ਲੋਕ ਪੀਰਾਂ ਦੀ ਇਬਾਦਤ ਕਰਦੇ ਨੇ, ਪੀਰਾਂ ਦਾ ਉਹਨਾਂ 'ਤੇ ਬਹੁਤ ਵੱਡਾ ਕਰਮ ਹੋ ਜਾਂਦਾ ਔਰ ਹੌਲੀ ਹੌਲੀ ਉਹ ਪੀਰ ਆਪਣੇ ਮੁਰੀਦ ਨੂੰ, ਆਪਣੇ ਸੇਵਕ ਨੂੰ, ਆਪਣੇ ਭਗਤ ਨੂੰ ਉਸ ਅੱਲਾ ਪਾਕ ਤੱਕ ਲੈ ਜਾਂਦੇ ਨੇ, ਉਸ ਅੱਲਾ ਪਾਕ ਦੇ ਨਾਲ ਮਿਲਾ ਦਿੰਦੇ ਨੇ। ਲੇਕਿਨ ਜਿਹੜੇ ਲੋਕ ਪੀਰਾਂ ਦੀ ਇਬਾਦਤ ਕਰਦੇ ਨੇ। ਜਿਨ੍ਹਾਂ ਭਗਤਾਂ ਦੇ ਵਿੱਚ ਹੁੰਦੇ ਨੇ ਇਹ ਪੰਜ ਗੁਣ, ਉਹਨਾਂ ਤੇ ਹੁੰਦਾ ਹੈ ਪੀਰਾਂ ਦਾ ਪਹਿਰਾ ਔਰ ਪਤਾ ਲੱਗ ਜਾਂਦਾ ਹੈ, ਦੇਖਣ ਵਾਲੇ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਹਾਂ, ਇਸ ਬੰਦੇ ਤੇ ਸਰਕਾਰ ਦਾ ਨੂਰ ਚਮਕਦਾ ਹੈ। ਸੋ ਦੋਸਤੋ, ਹੁਣ ਆਪਾਂ ਉਹ ਜਿਹੜੇ ਪੰਜ ਗੁਣ ਹੈ, ਉਹ ਕਿਹੜੇ ਕਿਹੜੇ ਪੰਜ ਗੁਣ ਹੈ, ਉਹ ਕਿਵੇਂ ਪ੍ਰਾਪਤ ਹੁੰਦੇ ਨੇ। ਸੋ ਦੋਸਤੋ, ਪੀਰਾਂ ਦੀ ਇਬਾਦਤ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ। ਉਂਝ ਇਬਾਦਤ ਬਹੁਤ ਲੋਕ ਕਰਦੇ ਨੇ, ਲੇਕਿਨ ਜਿਨ੍ਹਾਂ ਤੇ ਪੀਰਾਂ ਦੀ ਰਹਿਮਤ ਹੁੰਦੀ ਹੈ, ਜਿਨ੍ਹਾਂ ਤੇ ਪੀਰਾਂ ਦੀ ਕਿਰਪਾ ਹੁੰਦੀ ਹੈ, ਉਹ ਲੋਕ ਹੀ ਪੀਰਾਂ ਦਾ ਚਿਰਾਗ ਕਰ ਸਕਦੇ ਨੇ, ਉਹ ਲੋਕ ਹੀ ਪੀਰਾਂ ਦੀ ਇਬਾਦਤ ਕਰ ਸਕਦੇ ਨੇ। ਜਿਨ੍ਹਾਂ ਨੂੰ ਪੀਰ ਚਾਹੁੰਦੇ ਹੋਣ, ਉਹ ਲੋਕ ਹੀ ਪੀਰਾਂ ਤੱਕ ਪਹੁੰਚ ਜਾਂਦੇ ਨੇ, ਪੀਰਾਂ ਦੀ ਇਬਾਦਤ ਕਰ ਸਕਦੇ ਨੇ, ਜਿਨ੍ਹਾਂ ਨੂੰ ਪੀਰ ਚਾਹੁੰਦੇ ਹੋਣ। ਲੇਕਿਨ ਜਿਨ੍ਹਾਂ ਨੂੰ ਪੀਰ ਨਾ ਚਾਹੁੰਦਾ ਹੋਵੇ ਤਾਂ ਉਹ ਪੀਰਾਂ ਦੇ ਦਰਬਾਰ ਤੱਕ ਵੀ ਨਹੀਂ ਜਾ ਸਕਦਾ। ਸੋ ਦੋਸਤੋ, ਹੁਣ ਆਪਾਂ ਉਹ ਪੰਜ ਗੁਣ ਦੇਖ ਲਈਏ ਜਿਨ੍ਹਾਂ ਦੇ ਨਾਲ ਸਾਡੇ ਤੇ ਪੀਰਾਂ ਦੀ ਕਿਰਪਾ ਹੋਵੇਗੀ ਅਤੇ ਆਪਾਂ ਨੂੰ ਇਹ ਪਤਾ ਲੱਗਣ ਲੱਗ ਪਵੇਗਾ ਕਿ ਹਾਂ, ਸਾਡੀ ਇਬਾਦਤ ਸਫਲ ਹੋ ਰਹੀ ਆ ਔਰ ਸਾਡੀ ਕੀਤੀ ਹੋਈ ਬੰਦਗੀ, ਕੀਤੀ ਹੋਈ ਮਿਹਨਤ ਪੀਰਾਂ ਦੇ ਚਰਨਾਂ ਦੇ ਵਿੱਚ ਕਬੂਲ ਹੋ ਰਹੀ ਆ, ਜਾਂ ਕਿ ਅਸੀਂ ਸਹੀ ਰਸਤੇ ਤੇ ਚੱਲ ਰਹੇ ਹਾਂ। ਇਹ ਸਾਰਾ ਕੁਝ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਸੋ ਉਹ ਪਹਿਲਾ ਗੁਣ ਕਿਹੜਾ ਹੈ ਦੋਸਤੋ? ਪਹਿਲਾ ਗੁਣ ਇਹ ਹੈ ਕਿ ਤੁਸੀਂ ਦੁਖੀ ਲੋਕਾਂ ਤੇ, ਬੇਸਹਾਰਾ ਲੋਕਾਂ ਤੇ ਆਟੋਮੈਟਿਕਲੀ ਤੁਹਾਡੇ ਦਿਲ ਦੇ ਵਿੱਚ ਦਇਆ ਆਉਣੀ ਸ਼ੁਰੂ ਹੋ ਜਾਵੇਗੀ। ਤੁਸੀਂ ਦੁਖੀਆਂ ਦੇ ਦੁੱਖ ਦੇਖ ਨਹੀਂ ਸਕੋਗੇ, ਉਹਨਾਂ ਤੇ ਤੁਹਾਡੇ ਵੱਲੋਂ ਕੁਦਰਤੀ ਤੌਰ ਤੇ ਹੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਤੁਹਾਡਾ ਮਨ ਉਹਨਾਂ ਤੇ ਕਿਰਪਾ ਕਰਨੇ ਨੂੰ, ਉਹਨਾਂ ਦਾ ਦੁੱਖ ਦੇਖਣ ਨੂੰ ਦਿਲ ਕਰੇਗਾ। ਜੇਕਰ ਕਿਤੇ ਕੋਈ ਭੁੱਖਾ ਆਦਮੀ ਮਿਲਦਾ ਹੈ, ਕੋਈ ਵੀ ਭੁੱਖਾ ਆਦਮੀ ਮਿਲਦਾ ਹੈ, ਤਾਂ ਤੁਸੀਂ ਇਹ ਸੋਚੋਗੇ ਕਿ ਇਹਨੂੰ ਕੁਛ ਨਾ ਕੁਛ ਖਾਣ ਨੂੰ ਦੇਣਾ ਚਾਹੀਦਾ ਹੈ ਔਰ ਉਸ ਭੁੱਖੇ ਵਿਅਕਤੀ ਨੂੰ ਤੁਸੀਂ ਕੁਝ ਨਾ ਕੁਝ ਖਾਣ ਨੂੰ ਜ਼ਰੂਰ ਦੇਣਾ ਸ਼ੁਰੂ ਕਰ ਦਿਓਗੇ। ਕੋਈ ਪਿਆਸਾ ਨਜ਼ਰ ਆਉਂਦਾ ਹੈ ਤਾਂ ਉਸ ਨੂੰ ਤੁਸੀਂ ਪਾਣੀ ਪਿਲਾਉਣ ਦਾ ਸੋਚੋਗੇ, ਪਾਣੀ ਪਿਲਾਓਗੇ।
ਤੋ ਕੋਈ ਵੀ ਦੁਖੀਆ ਲਾਚਾਰ ਦੇਖ ਕੇ ਤੁਹਾਡੇ ਦਿਲ ਅੰਦਰ ਦਇਆ ਆਵੇਗੀ, ਤੁਹਾਡੇ ਕੋਲੋਂ ਰਿਹਾ ਨਹੀਂ ਜਾਵੇਗਾ, ਤੁਹਾਨੂੰ ਸਰਬੱਤ ਦੇ ਭਲੇ ਦੀ ਹੀ ਸੁੱਝੇਗੀ। ਦੋਸਤੋ, ਜੇਕਰ ਇਹ ਗੁਣ ਤੁਹਾਡੇ ਵਿੱਚ ਵੀ ਹੈ ਤਾਂ ਤੁਸੀਂ ਵੀ ਪੀਰਾਂ ਦੇ ਸੱਚੇ ਭਗਤ ਬਣ ਸਕਦੇ ਹੋ। ਇਹ ਤੁਹਾਡੇ ਤੇ ਵੀ ਪੀਰਾਂ ਦੀ ਅਪਾਰ ਕਿਰਪਾ ਹੈ। ਦੋਸਤੋ, ਦੂਸਰਾ ਗੁਣ ਜਿਹੜਾ ਹੈ ਉਹ ਇਹ ਹੈ ਕਿ ਤੁਹਾਡੇ ਅੰਦਰੋਂ ਈਰਖਾ, ਜਲਨ ਬਿਲਕੁਲ ਖਤਮ ਹੋ ਜਾਵੇਗੀ। ਜੋ ਕਰਕੇ ਤੁਸੀਂ ਕਿਸੇ ਨੂੰ ਦੇਖ ਕੇ ਜਲਦੇ ਹੋ ਜਾਂ ਕਿਸੇ ਦੇ ਨਾਲ ਤੁਹਾਡਾ ਵੈਰ ਵਿਰੋਧ ਹੋ, ਇਹ ਸਭ ਕੁਝ ਖਤਮ ਹੋਣਾ ਸ਼ੁਰੂ ਹੋ ਜਾਂਦਾ, ਇੱਥੋਂ ਤੱਕ ਕਿ ਖਤਮ ਹੀ ਹੋ ਜਾਂਦਾ। ਸਭ ਕੁਛ ਬਰਾਬਰ ਹੀ ਦਿਸਦੇ ਨੇ, ਸਾਰੇ ਉਸ ਪੀਰਾਂ ਦੇ ਹੀ ਬੱਚੇ ਦਿਸਦੇ ਨੇ। ਜੇਕਰ ਤੁਹਾਡੇ ਦਿਲ ਦੇ ਵਿੱਚ ਵੀ ਸਦਾ ਦਇਆ ਹੈ, ਤੁਹਾਡੇ ਦਿਲ ਦੇ ਵਿੱਚ ਵੀ ਇਸ ਤਰ੍ਹਾਂ ਹੈ ਕਿ ਤੁਹਾਨੂੰ ਹਰ ਇੱਕ ਜੀਅ ਦੇ ਵਿੱਚ ਉਹ ਮਾਲਕ ਹੀ ਨਜ਼ਰ ਆਉਂਦਾ ਹੈ, ਤਾਂ ਸਮਝ ਲਵੋ ਕਿ ਤੁਹਾਡੇ ਤੇ ਪੀਰਾਂ ਦੀ ਦਇਆ ਹੈ, ਤੁਹਾਡੇ ਤੇ ਪੀਰਾਂ ਦੀ ਬਹੁਤ ਵੱਡੀ ਕਿਰਪਾ ਹੈ। ਦੋਸਤੋ, ਇਹ ਜਿਹੜਾ ਤੀਸਰਾ ਗੁਣ ਹੈ ਇਹ ਬਹੁਤ ਵੱਡਾ ਗੁਣ ਹੈ, ਕਿਉਂਕਿ ਇਹ ਗੁਣ ਇਹ ਹੈ ਕਿ ਜਿਹੜਾ ਵੀ ਪੀਰਾਂ ਨੂੰ ਨੇਕ ਨੀਤੀ ਦੇ ਨਾਲ ਮੰਨਦਾ ਹੈ ਉਹ ਕਦੇ ਵੀ ਆਪਣੇ ਟਾਈਮ ਤੋਂ ਬੇਟਾਈਮ ਨਹੀਂ ਹੁੰਦਾ, ਜਾਣੀ ਕਿ ਇਬਾਦਤ ਵੱਲੋਂ ਕੋਈ ਕੰਮ ਖਰਾਬ ਹੁੰਦਾ ਤਾਂ ਹੋ ਜਾਵੇ, ਕੋਈ ਕੰਮ ਰਹਿੰਦਾ ਤਾਂ ਰਹਿ ਜਾਵੇ, ਉਸ ਵਿਅਕਤੀ ਨੇ ਆਪਣੇ ਕੀਤੇ ਹੋਏ ਰੋਜ਼ਾਨਾ ਦੇ ਟਾਈਮ ਦੇ ਅਨੁਸਾਰ ਬੰਦਗੀ 'ਤੇ ਬੈਠਣਾ ਹੀ ਹੈ, ਬੰਦਗੀ ਕਰਨੀ ਹੀ ਹੈ। ਬੇਸ਼ੱਕ ਕਿੰਨਾ ਵੀ ਕੋਈ ਇੱਧਰ ਉੱਧਰ ਕੰਮ ਹੋ ਜਾਵੇ, ਪਰ ਉਸ ਬੰਦੇ ਨੇ ਨਿਯਮ ਦਾ ਪੱਕਾ ਬਣਨਾ ਜ਼ਰੂਰ ਹੁੰਦਾ ਹੈ। ਉਹ ਜਿਹੜੇ ਨਿਯਮ ਦੇ ਪੱਕੇ ਬੰਦੇ ਹੁੰਦੇ ਨੇ ਤੇ ਉਹਨਾਂ 'ਤੇ ਫਿਰ ਭਾਈ ਪੀਰਾਂ ਦੀ ਕਿਰਪਾ ਜ਼ਰੂਰ ਹੋਣ ਲੱਗ ਪੈਂਦੀ ਹੈ। ਜੇਕਰ ਕਿਸੇ ਬਹੁਤ ਵੱਡੀ ਮਜਬੂਰੀ ਕਰਕੇ ਕਿਤੇ ਇਬਾਦਤ ਦਾ ਟਾਈਮ ਲੰਘ ਜਾਵੇ, ਇਬਾਦਤ 'ਤੇ ਨਾ ਬੈਠ ਹੋਵੇ, ਤਾਂ ਫਿਰ ਉਸ ਬੰਦੇ ਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਸਾਰਾ ਦਿਨ ਹੀ ਇਸੇ ਤਰ੍ਹਾਂ ਲੱਗਦਾ ਸੁਸਤੀ ਦੇ ਨਾਲ, ਜਾਂ ਕਿ ਕੁਝ ਵੀ ਚੰਗਾ ਨਹੀਂ ਲੱਗਦਾ। ਇਸ ਤਰ੍ਹਾਂ ਜੇਕਰ ਤੁਹਾਡੇ ਨਾਲ ਵੀ ਹੁੰਦਾ ਹੈ ਤਾਂ ਸਮਝੋ ਕਿ ਤੁਹਾਡੀ ਪੀਰਾਂ ਦੇ ਨਾਲ ਲਿਵ ਲੱਗ ਚੁੱਕੀ ਹੈ। ਦੋਸਤੋ, ਚੌਥਾ ਜਿਹੜਾ ਗੁਣ ਹੈ ਉਹ ਇਹ ਹੈ ਕਿ ਉਹ ਵਿਅਕਤੀ, ਉਹ ਇਨਸਾਨ ਹਰ ਰੋਜ਼ ਤੜਕੇ ਦੇ ਸਮੇਂ ਉੱਠ ਕੇ ਤਾਰਿਆਂ ਦੀ ਛਾਵੇਂ ਛਾਵੇਂ ਉੱਠ ਕੇ ਇਸ਼ਨਾਨ ਕਰੇਗਾ, ਉਸ ਤੋਂ ਬਾਅਦ ਪੀਰਾਂ ਦੀ ਬੰਦਗੀ ਦੇ ਵਿੱਚ ਜੁਟ ਜਾਵੇਗਾ। ਹਨੇਰੇ ਹਨੇਰੇ ਦੇ ਵਿੱਚ ਹੀ ਉਹ ਆਪਣੀ ਬੰਦਗੀ ਦੇ ਵਿੱਚ ਮਸਤ ਹੋ ਕੇ ਬੈਠਾ ਰਹੇਗਾ।
ਦੋਸਤੋ, ਉਂਝ ਤੜਕੇ ਤੜਕੇ ਹਨੇਰੇ ਹਨੇਰੇ ਉੱਠਣ ਦੀ ਰੂਟੀਨ ਬਣਾਉਣੀ ਬਹੁਤ ਔਖੀ ਆ, ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਪਰ ਜਿਹੜੇ ਪੀਰਾਂ ਦੀ ਇਬਾਦਤ ਕਰਦੇ ਨੇ, ਜਿਹਨੀ ਆਪਣਾ ਇਰਾਦਾ ਪੱਕਾ ਕੀਤਾ ਹੁੰਦਾ, ਉਹ ਫਿਰ ਚਾਰ ਵਜੇ ਦੇ ਵਿੱਚ ਵਿੱਚ ਉੱਠ ਕੇ ਉਸ ਮਾਲਕ ਦੇ ਚਰਨਾਂ ਦੇ ਵਿੱਚ, ਪੀਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਦਿੰਦੇ ਨੇ। ਦੋਸਤੋ, ਪੰਜਵਾਂ ਗੁਣ ਇਹ ਹੈ ਕਿ ਉਹ ਇਬਾਦਤ ਕਰਨ ਵਾਲਾ ਇਨਸਾਨ ਜਿਸ ਵੇਲੇ ਵੀ ਪੀਰਾਂ ਦੇ ਚਰਨਾਂ ਦੇ ਵਿੱਚ ਇਬਾਦਤ ਲਈ ਜਾ ਕੇ ਬੈਠੇਗਾ, ਪੀਰਾਂ ਦੇ ਉਸ ਕਮਰੇ ਦੇ ਵਿੱਚ ਜਿਸ ਕਮਰੇ ਦੇ ਵਿੱਚ ਰੋਜ਼ਾਨਾ ਇਬਾਦਤ ਕਰਦਾ ਹੈ, ਜਿਸ ਕਮਰੇ ਦੇ ਵਿੱਚ ਪੀਰਾਂ ਦਾ ਚਿਰਾਗ ਲੱਗਿਆ ਹੋਇਆ, ਜਿਸ ਕਮਰੇ ਦੇ ਵਿੱਚ ਪੀਰਾਂ ਦੀ ਤਸਵੀਰ ਹੈ, ਉਹਨੂੰ ਇਹ ਲੱਗੇਗਾ ਕਿ ਇਸ ਕਮਰੇ ਦੇ ਵਿੱਚ ਪੀਰ ਪਾਤਸ਼ਾਹ ਮੇਰੇ ਨਾਲ ਹੈ, ਹਰ ਵੇਲੇ ਮੇਰੇ ਨਾਲ ਰਹਿੰਦੇ ਨੇ। ਬੇਸ਼ੱਕ ਉਹਨੂੰ ਕੁਛ ਵੀ ਦਿਖਾਈ ਦੇਵੇ ਚਾਹੇ ਨਾ ਦਿਖਾਈ ਦੇਵੇ, ਪਰ ਇੰਨਾ ਮਹਿਸੂਸ ਹੋਣ ਲੱਗ ਪੈਂਦਾ ਕਿ ਕੁਛ ਨਾ ਕੁਛ ਮੇਰੇ ਨਾਲ ਕੋਈ ਗੈਬੀ ਸ਼ਕਤੀ ਚੱਲ ਰਹੀ ਹੈ, ਕੋਈ ਗੈਬੀ ਤਾਕਤ ਮੇਰੇ ਨਾਲ ਨਾਲ ਚੱਲਦੀ ਹੈ। ਸੋ ਜੇਕਰ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਹੈ ਤਾਂ ਤੁਸੀਂ ਵੀ ਸਮਝ ਲਓ ਕਿ ਤੁਹਾਡੇ ਤੇ ਪੀਰਾਂ ਦੀ ਬਹੁਤ ਵੱਡੀ ਕਿਰਪਾ ਹੋ ਰਹੀ ਹੈ। ਸੋ ਦੋਸਤੋ, ਜਿਹੜੇ ਵੀ ਇਸ ਚੈਨਲ ਤੇ ਮੇਰੇ ਸਤਿਕਾਰਯੋਗ ਵੀਰ ਨਵੇਂ ਨੇ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਆ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।